ਦੀ ਸ਼ੁਰੂਆਤ ਕਰੀਏ ਸ਼ਰਮਾ ਜੀ, ਹਰ ਵਾਰ ਦੀ ਤਰ੍ਹਾਂ ਇੱਕ ਵੱਡੀ ਤੇ ਬੜੀ ਅਹਿਮ ਖਬਰ ਤੋਂ, ਜਿਹੜੀ ਕਿ ਜੁੜੀ ਹੈ ਲੈਂਡ ਪੂਲਿੰਗ ਦੇ ਨਾਲ। ਲੈਂਡ ਪੂਲਿੰਗ ਦੇ ਉੱਤੇ 4 ਹਫ਼ਤਿਆਂ ਦੀ ਰੋਕ ਲਾਈ ਹੈ ਅਦਾਲਤ ਨੇ। ਇਸ ਰੋਕ ਨੂੰ ਪੱਕੀ ਜਾਂ ਫਿਰ ਕੱਚੀ ਰੋਕ ਦੇ ਤੌਰ ਤੇ ਕਿਵੇਂ ਦੇਖ ਸਕਦੇ ਹਾਂ?
ਪ੍ਰਵੀਨ ਜੀ, ਸਮਝਦਾਰ ਨੂੰ ਨਾ ਇਸ਼ਾਰਾ ਕਾਫੀ ਹੁੰਦਾ।
ਜੀ।
ਜੱਜ ਸਾਹਿਬ ਨੇ, ਦੋ ਜੱਜਾਂ ਦਾ ਬੈਂਚ ਸੀ ਜਿਹਦੇ ਕੋਲ ਇਹ ਪਟੀਸ਼ਨ ਪਈ ਸੀ, ਜਿਹਦੇ ਉੱਤੇ ਸੁਣਵਾਈ ਸੀ।
ਹੂੰ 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 ਹੂੰ
ਦੋ ਜੱਜਾਂ ਦੇ ਬੈਂਚ ਕੋਲ ਇਹ ਪਟੀਸ਼ਨ ਦੇ ਇਲਾਵਾ ਇੱਕ ਪਟੀਸ਼ਨ ਹੋਰ ਪਈ ਹੈ, ਹੋ ਸਕਦਾ ਆਉਂਦੇ ਦਿਨਾਂ ਚੋਂ ਇਕੱਠੀ ਹੋ ਜਾਵੇ।
ਹੂੰ
ਪਰ ਸਮਝਦਾਰ ਲਈ ਇਸ਼ਾਰਾ ਇੰਨਾ ਕਾਫੀ ਹੁੰਦਾ ਕਿ ਮਾਣਯੋਗ ਜੱਜ ਸਾਹਿਬਾਨ ਨੇ ਇਸ ਦੇ ਉੱਤੇ ਕਾਨੂੰਨੀ ਤੌਰ ਤੇ ਕੋਈ ਫੈਸਲਾ ਲੈਂਦਿਆਂ, 4 ਹਫ਼ਤਿਆਂ ਵਾਲੀ ਰੋਕ ਲਾਉਂਦਿਆਂ ਜਾਂ ਬਾਕੀ ਗੱਲ ਕਰਦਿਆਂ ਉਸ ਨੂੰ ਇੱਕ ਪਾਸੇ ਕਰਕੇ ਨਿੱਜੀ ਤੌਰ ਤੇ ਸਲਾਹ ਦਿੱਤੀ ਸੀ ਪੰਜਾਬ ਸਰਕਾਰ ਨੂੰ ਉਹਨਾਂ ਦੇ ਵਕੀਲਾਂ ਨੇ।
ਹੂੰ ਹੂੰ ਜੀ।
ਕਹਿੰਦੇ ਕਿਉਂ ਨਹੀਂ ਵਾਪਸ ਲੈ ਲੈਂਦੇ?
ਹੂੰ।
ਇਹ ਅਦਾਲਤ ਦੇ ਅੰਦਰ ਹੋਈ ਗੱਲਬਾਤ ਹੈ।
ਠੀਕ ਹੈ।
ਉਹਨਾਂ ਨੇ ਕਿਹਾ ਕਿ ਕਿਉਂ ਨਹੀਂ ਪਾਲਿਸੀ ਵਾਪਸ ਲੈ ਲੈਂਦੇ?
ਹੂੰ ਹੂੰ
ਜੇ ਇੰਨੀਆਂ ਨੇ, ਇੰਨੀਆਂ ਇਹ ਚ ਕਮੀਆਂ ਨੇ, ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਇਹਨੂੰ ਦੁਬਾਰਾ ਮੰਥਨ ਕਰ ਲਓ।
ਹੂੰ, ਸਹੀ ਹੈ।
ਕਹਿ ਦਿਓ ਲੋਕਾਂ ਨੂੰ ਕਿ ਅਸੀਂ ਭਾਈ ਇਹਨੂੰ ਠੀਕ ਕਰਕੇ ਲਿਆਵਾਂਗੇ, ਫਿਰ ਸੋਚਾਂਗੇ।
ਹੂੰ।
ਮਤਲਬ ਸਮਝਦਾਰ ਨੂੰ ਇੰਨਾ ਇਸ਼ਾਰਾ ਹੋ ਗਿਆ ਕਿ ਭਾਈ ਇਹਦਾ ਮਤਲਬ ਤੁਹਾਨੂੰ ਅਦਾਲਤ ਵੱਲੋਂ ਇੱਕ ਰੁਖ ਤਾਂ ਸਪਸ਼ਟ ਹੋ ਗਿਆ ਨਾ, ਮਤਲਬ ਅੰਦਰ ਉਹਨਾਂ ਨੂੰ ਸਮਝ ਤਾਂ ਇਹਦਾ ਮਤਲਬ ਆਉਣ ਵਾਲੇ ਦਿਨਾਂ 'ਚ ਵੀ ਤੁਹਾਡੇ ਲਈ ਇਹੀ ਗੱਲ ਆਉਣੀ ਹੈ।
ਸਹੀ ਹੈ।
ਤੁਸੀਂ ਆਪੇ ਲੈ ਲਓ, ਕਿਉਂ ਫਜ਼ੀਹਤ ਕਰਾ ਰਹੇ ਹੋ?
ਹੂੰ।
ਆਪਾਂ ਪਿਛਲੇ ਕਿੰਨੇ ਦਿਨਾਂ ਤੋਂ, ਜਿਸ ਦਿਨ ਤੋਂ ਲੈਂਡ ਪੂਲਿੰਗ ਤੇ ਗੱਲ ਕਰ ਰਹੇ ਹਾਂ, ਆਪਾਂ ਇਸ ਨੁਕਤੇ ਨਿਗਾਹ ਤੋਂ ਗੱਲ ਕਰ ਰਹੇ ਹਾਂ ਵੀ ਕਿ ਇਹਦਾ ਮੁੜ ਵਸੇਵੇ ਦਾ ਕੀ ਪ੍ਰਬੰਧ ਹੈ, ਕਿੰਨੇ ਘਰਾਂ ਦੀ ਡਿਮਾਂਡ ਹੈ, ਕਿੰਨਾ ਕਿੰਨਾ ਲੋਕਾਂ ਦੀ ਸਹਿਮਤੀ ਲਈ ਹੈ, ਇਹਦਾ ਪਾਲਿਸੀ ਦਾ ਅਸਰ ਕਾਹਦੇ ਤੇ ਪੈਣਾ ਪੰਜਾਬ ਤੇ, ਕਿਸ ਤਰੀਕਾ ਕਾਰ ਤੇ ਪੈਣਾ।
ਹੂੰ। ਹੂੰ ਹੂੰ। ਹੂੰ ਹੂੰ।
ਉਹ ਕੱਲਾ ਕੱਲਾ ਨੁਕਤਾ ਜੱਜ ਸਾਹਿਬ ਨੇ ਬਿਲਕੁਲ ਦਰੁਸਤ ਤਰੀਕੇ ਨਾਲ ਇਹਨਾਂ ਦੇ ਵਕੀਲਾਂ ਨੂੰ ਪੁੱਛਿਆ।
ਹੂੰ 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 ਹੂੰ।
ਮਾਂ ਦੇ ਪੁੱਤ ਇੰਨੇ ਮਿੱਟੀ ਦੇ ਮਾਧੋ ਨੇ ਕਿ ਇੱਕ ਵੀ ਗੱਲ ਦਾ ਜਵਾਬ ਨਹੀਂ ਆਇਆ।
ਹੂੰ।
ਮਾਨਯੋਗ ਅਦਾਲਤ ਨੇ ਪੁੱਛਿਆ ਕਿ ਕੋਈ ਰੋਡ ਮੈਪ ਬਣਾਇਆ ਹੋਣਾ ਨਾ ਤੁਸੀਂ ਕਿ ਪੰਜਾਬ 'ਚ ਕਿੰਨੇ ਘਰਾਂ ਦੀ ਲੋੜ ਹੈ, ਕਿੰਨੀ ਮੰਗ ਹੈ, ਕਿੰਨੀ ਡਿਮਾਂਡ ਹੈ?
ਜੀ। ਹੂੰ।
ਤੁਹਾਨੂੰ ਨਹੀਂ ਪਤਾ ਜੀ। ਕਹਿੰਦੇ ਅੱਛਾ ਇਹ ਦੱਸ ਦਿਓ ਫਿਰ ਕਿ ਜਦੋਂ ਇਹ ਕੰਕਰੀਟ ਦਾ ਜੰਗਲ ਉਸਰੂਗਾ, ਉਹਦੇ ਨਾਲ ਪੰਜਾਬ ਦਾ ਵਾਤਾਵਰਨ ਤੇ ਕੀ ਅਸਰ ਪਊਗਾ, ਕਿੰਨੇ ਕੁ ਦਰਖਤ ਉੱਜੜਨੇ ਆ, ਕਿੰਨੇ ਹਰਿਆਵਲ ਉੱਜੜਨੀ ਹੈ, ਕਿ ਕਿਹੋ ਜਿਹਾ ਅਸਰ ਰਹਿੰਦਾ, ਉਹਦਾ ਕੋਈ ਰਿਪੋਰਟ ਤਾਂ ਤਿਆਰ ਕੀਤੀ ਹੋਣੀ ਤੁਸੀਂ।
ਹੂੰ। ਇਨਵਾਇਰਮੈਂਟਲ ਅਸੈਸਮੈਂਟ ਜਿਹਨੂੰ ਕਹਿੰਦੇ ਨੇ।
ਹਾਂ, ਉਹ ਕਿੱਥੇ ਹੈ?
ਹੂੰ ਹੂੰ।
ਕੋਈ ਜਵਾਬ ਨਹੀਂ।
ਹੂੰ।
ਉਹ ਕਹਿੰਦੇ ਮੁੜ ਵਸੇਬਾ ਦੱਸ ਦਿਓ ਥੋੜਾ ਜਿਹਾ ਸਾਨੂੰ
ਸਹੀ ਹੈ, ਬਿਲਕੁਲ ਪੁੱਛਣਾ ਸੀ। ਹੂੰ।
ਕਿ ਵੀ ਮੁੜ ਵਸੇਬੇ ਦੀ ਯੋਜਨਾ ਕੀ ਹੈ?
ਹੂੰ।
ਕੋਈ ਪਤਾ ਨਹੀਂ। ਪ੍ਰਵੀਨ ਜੀ, ਇੱਕ ਖੇਤ ਹੈ, ਇੱਕ ਕਿਸਾਨ ਉਹਦਾ ਮਾਲਕ ਹੈ, ਉਹ ਜ਼ਮੀਨ ਉਹਦੇ ਨਾਂ ਬੋਲਦੀ ਹੈ।
ਜੀ।
ਇਹਦਾ ਮਤਲਬ ਉਹਦਾ ਘਰ ਚੱਲਦਾ ਉਥੋਂ।
ਹੂੰ।
ਚਲੋ ਘਰ ਚੋਂ ਇੱਕ ਅੱਧਾ ਜੀ ਨੌਕਰੀ ਲੱਗ ਗਿਆ ਜਾਂ ਜ਼ਮੀਨ ਵੰਡ ਹੋ ਜਾਂਦੀ, ਅੱਜ ਕੱਲ੍ਹ ਇਕੱਲਾ ਰਹਿ ਜਾਂਦਾ ਪੁੱਤ ਐ ਜਾਂ ਬਾਹਰ ਚਲ ਗਏ, ਠੇਕੇ ਤੇ ਦੇਤੀ।
ਹੂੰ।
ਇਹਦਾ ਮਤਲਬ ਜਿਹੜਾ ਬੰਦਾ ਠੇਕੇ ਤੇ ਵਾਹੀ ਕਰ ਰਿਹਾ ਉਹਦਾ ਵੀ ਘਰ ਚੱਲਦਾ ਉਸ ਖੇਤ ਤੋਂ।
ਬਿਲਕੁਲ ਚੱਲਦਾ, ਸਹੀ ਹੈ।
ਜਿਹੜਾ ਉਹਨਾਂ ਕੋਲ ਸਾਂਝੀ ਸੀਰੀ ਰਲ ਕੇ ਕੰਮ ਕਰ ਰਿਹਾ ਉਹਦਾ ਵੀ ਘਰ ਚੱਲਦਾ ਉਸ ਖੇਤ ਤੋਂ।
ਹੂੰ
ਜਿਹੜੇ ਜੀਵ ਜੰਤੂ ਕੋਈ ਚਰਦੇ ਨੇ ਉੱਥੇ ਆ ਕੇ, ਹੈਨਾ, ਉਹਨਾਂ ਦਾ ਵੀ ਘਰ ਚੱਲਦਾ। ਜੇ ਉੱਥੇ ਖੇਤੀ ਕਰਨ ਦੇ ਆਧਾਰ ਦੇ ਉੱਤੇ ਉਹਨਾਂ ਨੇ ਘਰਾਂ 'ਚ ਚਾਰ ਪਸ਼ੂ ਰੱਖੇ ਨੇ, ਉਹ ਵੀ ਉਸੇ ਉੱਤੇ ਨਿਰਭਰ ਨੇ, ਉਸੇ ਜ਼ਮੀਨ ਤੇ, ਉਸੇ ਖੇਤ ਤੇ, ਹੈਨਾ।
ਹੂੰ ਹੂੰ ਹੂੰ।
ਤੇ ਉਹ ਤੋਂ ਬਾਅਦ ਜਿਹੜੀ ਉੱਥੋਂ ਫਸਲ ਨਿਕਲ ਕੇ ਜੇ ਮੰਡੀ ਤੱਕ ਜਾਂਦੀ ਹੈ, ਜਿੰਨਿਆਂ ਰਾਹੀਂ ਹੋ ਕੇ ਜਾਂਦੀ ਹੈ, ਆੜ੍ਹਤੀ ਤੱਕ ਜਾਣ ਤੋਂ ਪਹਿਲਾਂ ਝਰਨੇ ਵਾਲਾ, ਹੈਨਾ, ਮਤਲਬ ਕਿ ਢੋਆ ਢਵਾਈ ਕਰਨ ਵਾਲਾ, ਲੇਬਰ ਵਾਲਾ, ਸਾਰੇ ਉਹ ਸਾਰਾ ਨਿਰਭਰਤਾ।
ਲਾਉਣ ਵਾਲਾ। ਹੂੰ।
ਤੇ ਚਾਰ ਪੈਸੇ ਆਉਣ ਤੋਂ ਬਾਅਦ ਜੇ ਪਿੰਡ ਵਾਲੇ ਰਾਸ਼ਨ ਵਾਲੀ ਦੁਕਾਨ ਤੋਂ ਰਾਸ਼ਨ ਖਰੀਦਦਾ, ਕਰਿਆਨੇ ਤੇ ਜਾਂਦਾ, ਬਜਾਜੀ ਵਾਲੇ ਤੋਂ ਕੱਪੜਾ ਖਰੀਦਦਾ, ਉਹ ਨਿਰਭਰਤਾ।
ਸਹੀ ਹੈ। ਹੂੰ
ਪੁੱਛਿਆ ਮਾਨਯੋਗ ਅਦਾਲਤ ਨੇ ਕਿ ਇਹਨਾਂ ਸਾਰਿਆਂ ਦੇ ਮੁੜ ਵਸੇਬੇ ਦੀ ਕੋਈ ਰਿਪੋਰਟ ਹੈ ਹੀ ਨਹੀਂ।
ਹੂੰ
ਉਹ ਕਹਿੰਦੇ ਚਲੋ ਜ਼ਮੀਨ ਲੈਣੀ ਸੀ ਤੁਸੀਂ, ਤੁਹਾਨੂੰ ਲੱਗਿਆ ਵਿਕਾਸ ਕਰਨਾ ਹੈ, ਇਹ ਤਰੀਕਾ ਹੈ।
ਹੂੰ
ਕੱਟਾਂ ਦੀ ਜ਼ਮੀਨ ਲੈ ਰਹੇ ਹੋ, ਉਹਨਾਂ ਨਾਲ ਕੋਈ ਮੀਟਿੰਗ ਕੀਤੀ ਹੈ?
ਹੂੰ। ਸਹੀ ਹੈ।
ਜਿਨ੍ਹਾਂ ਪਿੰਡਾਂ ਦੀ ਜ਼ਮੀਨ ਲੈ ਰਹੇ ਹੋ, ਉਹਨਾਂ ਪਿੰਡਾਂ ਦੇ ਨੁਮਾਇੰਦਿਆਂ ਨਾਲ ਕੋਈ ਮੀਟਿੰਗ ਕੀਤੀ ਹੈ? ਕੋਈ ਪੰਚਾਇਤ ਨਾਲ, ਕੋਈ ਹੈ ਨਾ ਗ੍ਰਾਮ ਸਭਾ ਨਾਲ ਕੋਈ ਚਰਚਾ ਕੀਤੀ ਹੈ?
ਹੂੰ
ਮੂੰਹ 'ਚ ਬੋਲੇ ਨਹੀਂ ਹੈਗਾ।
ਹੂੰ। ਸਹੀ ਹੈ।
ਉਹ ਕਹਿੰਦੇ ਚਲੋ ਸਾਰੀਆਂ ਗੱਲਾਂ ਛੱਡੋ, ਕਹਿੰਦੇ ਇੰਨਾ ਦੱਸ ਦਿਓ ਕਿ ਤੁਸੀਂ ਮੰਨ ਲਓ 23,000 ਏਕੜ ਇੱਥੇ ਲੈ ਰਹੇ ਹੋ, 10,000 ਏਕੜ ਆਹ ਲੈ ਰਹੇ ਹੋ, 6,000, ਜਿਵੇਂ 65,000 ਏਕੜ ਦੀ ਗੱਲ ਆ, ਬੇਸ਼ੱਕ ਇਹ ਇੱਕ ਖਾਸ ਥਾਂ ਨੂੰ ਲੈ ਕੇ 250 300 ਏਕੜ ਨੂੰ ਆਧਾਰ ਬਣਾ ਕੇ ਪਟੀਸ਼ਨ ਸੀ।
ਹੂੰ ਹੂੰ
ਉਹ ਕਹਿੰਦੇ ਵੀ ਜਿਹੜੀ ਜ਼ਮੀਨ ਦੇ ਉੱਤੇ ਤੁਸੀਂ ਆਹ ਸਾਰਾ ਕੁਝ ਬਣਾਉਣਾ ਹੈ, ਉਹਦਾ ਰੋਡ ਮੈਪ ਤਿਆਰ ਕੀਤਾ ਤੁਸੀਂ ਕਿ ਕਿੰਨਾ ਪੈਸਾ ਕਿੱਥੋਂ ਆ ਰਿਹਾ, ਕਿੱਥੇ ਲੱਗ ਰਿਹਾ, ਕਿੰਨਾ ਖਰਚਾ ਹੋਊਗਾ, ਉਹਦੀ ਆਰਥਿਕ ਰਿਪੋਰਟ ਕੀ ਹੈ?
ਹੂੰ।
ਉਹ ਵੀ ਰਿਪੋਰਟ ਨਹੀਂ ਹੈਗੀ।
ਉਹ ਵੀ ਰਿਪੋਰਟ ਨਹੀਂ ਹੈਗੀ, ਸਹੀ ਗੱਲ, ਬਿਲਕੁਲ। ਹੂੰ
ਫਿਰ ਇਹਦਾ ਮਤਲਬ ਤੁਹਾਡਾ ਏਜੰਡਾ ਜ਼ਮੀਨਾਂ ਹਥਿਆਉਣਾ ਹੀ ਹੈ ਨਾ।
ਹੂੰ।
ਜੇ ਡਿਵੈਲਪਮੈਂਟ ਤੁਹਾਡਾ ਮਾਡਲ ਹੋਵੇ ਫਿਰ ਤੁਸੀਂ ਪੂਰੀ ਰਿਪੋਰਟ ਤਿਆਰ ਖਰਚੇ ਦਾ, ਤੁਸੀਂ ਪੈਸਾ ਕਿੱਥੋਂ ਲਿਆਉਣਾ, ਕਿੱਥੇ ਖਰਚਣਾ, ਕਿਵੇਂ ਦੇਣਾ ਕਿਸਾਨਾਂ ਨੂੰ, ਜਿਹਨੂੰ 30,000 ਦੇਣਾ, 50,000 ਦੇਣਾ ਹੈ, ਉਹ ਕਿਵੇਂ ਦੇਣਾ ਹੈ, ਤੇ ਜੇ ਉਹਨਾਂ ਦਾ ਡਿਵੈਲਪਮੈਂਟ ਚਾਰਜ ਲੈਣੇ ਉਹ ਕਿਸ ਰੂਪ ਚ ਲੈਣੇ ਹੈ, ਜਿਹੜਾ ਤੁਸੀਂ ਪੈਸਾ ਬਣਾ ਕੇ ਉਹਦੇ ਪਰ ਖਰਚਣਾ ਉਹ ਕਿੱਥੋਂ ਆਊਗਾ, ਕਿੰਨਾ ਪਿਆ ਤੁਹਾਡੇ ਕੋਲ, ਕੋਈ ਰਿਪੋਰਟ ਹੀ ਨਹੀਂ।
ਫਿਰ ਤਾਂ ਸਾਰੀਆਂ ਰਿਪੋਰਟਾਂ ਤੁਹਾਡੇ ਕੋਲੇ ਹੋਣ। ਹੂੰ ਹੂੰ। ਕੋਈ ਰਿਪੋਰਟ, ਸਹੀ ਹੈ।
ਫਿਰ ਤਿਆਰੀ ਕਾਹਦੀ ਹੈ? ਸਿਰਫ ਸਕੀਮ ਬਣਾ ਲਈ ਕਿ ਇੰਨੇ ਕਿੱਲੇ ਲੈ ਲਓ।
ਹੂੰ ਹੂੰ
ਮੈਨੂੰ ਅੱਜ ਵੀ ਯਾਦ ਹੈ, ਮੈਂ ਦਰਸ਼ਕਾਂ ਨੂੰ ਚੰਗੀ ਤਰ੍ਹਾਂ ਚੇਤੇ ਹੋਊਗਾ, ਜਦੋਂ ਇਹ ਘਰ ਘਰ ਆਟਾ ਪਹੁੰਚਾਉਣ ਵਾਲੀ ਸਕੀਮ ਲੈ ਕੇ ਆਏ ਸੀ ਨਾ ਕਿ ਕਣਕ ਦੀ ਥਾਂ ਆਟਾ ਦੇਵਾਂਗੇ, ਤਦ ਇਹ ਗਿਣਾਉਂਦੇ ਸੀ ਕਿ ਸਾਡੇ ਕੋਲ ਮਾਰਕਫੈਡ ਹੈਗੀ ਜੀ, ਆ ਸਾਡੇ ਕੋਲ ਜੀ ਮੰਡੀ ਬੋਰਡ ਹੈਗਾ ਜੀ, ਸਾਡੇ ਕੋਲ ਤਾਂ ਇਹਨਾਂ ਰਾਹੀਂ, ਪਰ ਜੀ ਅਸੀਂ ਕੰਪਨੀ ਨਾਲ ਅੱਗੇ ਠੇਕਾ।
ਹੂੰ ਹੂੰ ਹੂੰ
ਕੰਪਨੀ ਕਿਹੜੀ ਸੀ ਉਹ?
ਹੂੰ।
ਦਿੱਲੀ ਦੀ।
ਦਿੱਲੀ ਦੀ, ਸਹੀ ਹੈ।
ਥੈਲੇ ਕੰਪਨੀ ਬਣਾਊਗੀ, ਫੋਟੋਆਂ ਲਾਊਗੀ ਭਗਵੰਤ ਮਾਨ ਦੀਆਂ, ਇੱਕ ਕੰਪਨੀ ਘਰ ਘਰ ਪਹੁੰਚਾਊਗੀ, ਇੱਕ ਕੰਪਨੀ ਪਿਆਊਗੀ।
ਹੂੰ
ਨਾਂ ਨੂੰ ਸਾਡਾ ਸਰਕਾਰੀ ਟੀਮਾਂ ਹੈਗੀਆਂ ਜੀ, ਪਰ ਠੇਕਾ ਦੂਜਿਆਂ ਨੂੰ ਦਿੱਤਾ ਸੀ। ਉਸੇ ਤਰ੍ਹਾਂ ਜ਼ਮੀਨਾਂ ਲੈਣ ਨੂੰ ਗਵਾਂਡਾ ਗਲਾਡਾ, ਪਰ ਇਹ ਅੱਗੇ ਵੇਚਣੀਆਂ ਸੀ,
ਹੂੰ। ਤੇ ਉਹਦੇ ਚ ਕਮਿਸ਼ਨ ਕਿਹਨੇ ਖਾਣਾ ਸੀ?
ਅੱਗੇ ਸੌਦਾ।
ਹੂੰ
ਤਾਂ ਹੀ ਤੁਸੀਂ ਰਿਪੋਰਟ ਨਹੀਂ ਤਿਆਰ ਕੀਤੀ। ਤੁਸੀਂ ਤਾਂ ਸਿਰਫ ਮੋਟਾ ਦੇਖਿਆ ਕਿ ਇੰਨੇ ਕਿੱਲੇ ਆ ਗਏ, ਇੰਨੇ ਦੇ ਦਾਂਗੇ, ਆਪਣੇ ਪਲਾਟ ਲੈ ਲਾਂਗੇ, ਆਪਣੀ ਇੱਕ ਨੰਬਰ ਦੀ 2 ਨੰਬਰ ਦੀ ਕਮਾਈ ਇੱਕ ਨੰਬਰ 'ਚ ਕਰ ਲਾਂਗੇ। ਸਭ ਫੜੇ ਗਏ।
ਹੂੰ।
ਤੇ ਮਾਨਯੋਗ ਅਦਾਲਤ 'ਚ ਕਹਿੰਦੇ ਜੀ ਫਿਰ 2 ਕੁ ਦਿਨ ਦਾ ਸਮਾਂ ਦੇ ਦਿਓ। ਉਹ ਕਹਿੰਦੇ ਅੱਛਾ, ਜਿਹੜਾ ਇੰਨੇ ਦਿਨਾਂ 'ਚ ਨਹੀਂ ਕੰਮ ਹੋਇਆ 2 ਦਿਨਾਂ 'ਚ ਹੋ ਜਾਊ।
ਹੂੰ।
ਉਹ ਕਹਿੰਦੇ ਤੁਹਾਨੂੰ ਸਲਾਹ ਇਹ ਵਾਪਸ ਲੈ ਲਓ ਇਹਨੂੰ, ਠੀਕ ਕਰਕੇ ਫਿਰ ਲੈਣੀ ਹੋਵੇ, ਹੈ ਨਾ।
ਠੀਕ ਹੈ। ਹੂੰ।
ਪਰ ਨਹੀਂ ਜੀ, ਉਹ ਕਹਿੰਦੇ ਕਿ ਜਦੋਂ ਇਸ ਸਾਰੇ ਤਰੀਕਾਕਾਰ ਤੇ ਸਵਾਲ ਆਇਆ ਕਿ 2 ਹਫ਼ਤੇ ਕੁਝ ਹਫ਼ਤੇ, ਉਹ ਕਹਿੰਦੇ ਕਿ ਨਹੀਂ, ਕਹਿੰਦੇ ਸਾਨੂੰ ਇੰਨਾ ਦੱਸ ਦਿਓ ਕਿ ਜ਼ਮੀਨ ਨੋਟੀਫਾਈ ਕਿਉਂ ਕੀਤੀ ਹੈ? ਨਹੀਂ ਜੀ, ਉਹ ਤਾਂ ਉਹੀ ਕੀਤੀ ਹੈ। ਉਹ ਕਹਿੰਦੇ ਜਦੋਂ ਰਿਪੋਰਟ ਹੀ ਨਹੀਂ ਕੋਈ ਤਿਆਰ ਸੀ, ਨੋਟੀਫਾਈ ਕਿਵੇਂ ਕਰ ਲਈ?
ਹੂੰ।
ਨਹੀਂ ਜੀ, ਉਹੀ ਕੀਤੀ ਹੈ। ਉਹੀ ਸ਼ਬਦ ਕੀ ਹੁੰਦਾ ਮਤਲਬ?
ਸਹੀ ਹੈ।
ਜਵਾਬ ਨਹੀਂ ਸੀ ਕੋਈ।
ਹੂੰ।
ਉਹ ਕਹਿੰਦੇ 2-4 ਦਿਨ ਛੱਡੋ, ਤੁਹਾਨੂੰ 4 ਹਫ਼ਤੇ ਦਿੱਤੇ,
ਠੀਕ ਹੈ।
4 ਹਫ਼ਤਿਆਂ ਲਈ ਰੋਕ ਹੈ, ਉਹ ਤੋਂ ਬਾਅਦ ਆਇਓ।
ਹੂੰ।
ਤੇ ਸੁਹਿਰਦ ਧਿਰਾਂ ਅਜੇ ਵੀ ਮੰਨਦੀਆਂ ਕਿ ਜੇ ਸਰਕਾਰ ਨੇ ਨਹੀਂ ਵੀ ਪਵਾਈ ਆ ਪਟੀਸ਼ਨ ਆਪ, ਤਾਂ ਵੀ ਸਰਕਾਰ ਕੋਲ ਮੌਕਾ ਮਿਲ ਗਿਆ ਭੱਜਣ ਦਾ।
ਹੂੰ।
ਉਹ ਬਚ ਕੇ ਲੰਘ ਜਾਵੇ ਤਾਂ ਵਧੀਆ, ਨਹੀਂ ਤਾਂ ਰਾਤ ਦਾ ਮੁੱਦਾ ਬਣ ਗਿਆ। ਬੀਜੇਪੀ ਕਹਿੰਦੀ ਅਸੀਂ ਕਿਸਾਨ ਬਚਾਉਣੇ ਆ, ਅਕਾਲੀ ਦਲ ਕਹਿੰਦਾ ਅਸੀਂ ਕਿਸਾਨ ਬਚਾਉਣੇ ਆ, ਡੱਲੇਵਾਲ ਕੱਲ ਤਿਆਰੀ ਕਰਕੇ ਬੈਠਾ ਸੀ ਅਸੀਂ ਬਚਾਉਣੇ ਆ, ਅੱਜ ਦੂਸਰੀਆਂ ਜਥੇਬੰਦੀਆਂ ਨੇ ਅੱਜ ਕੁਰਸੀ ਲਾਉਣੀ ਆ, ਐਸਕੇਐਮ ਨੇ ਪਹਿਲਾਂ ਆਪਣੇ ਪ੍ਰੋਗਰਾਮ ਦੇਤੇ ਵੇ, 24 ਨੂੰ ਉਹਨਾਂ ਨੇ ਵੱਡਾ ਇਕੱਠ ਰੱਖ ਲਿਆ ਵਾ, ਹੈਨਾ।
ਹਾਂਜੀ। ਜੀ। ਹੂੰ, ਹੂੰ, ਹੂੰ।
ਇਸ ਲਈ ਕਤਲ ਤਾਂ ਘਿਰ ਗਏ।
ਹੂੰ।
ਇਹ ਤੋਂ ਪਹਿਲਾਂ ਕਿ ਲੋਕ ਭਜਾਉਣ ਇਹਨਾਂ ਨੂੰ ਦਿੱਲੀ ਤੱਕ, ਆਪ ਹੀ ਗੱਡੀ ਚੜ੍ਹ ਕੇ, ਜਹਾਜ਼ ਚੜ੍ਹ ਕੇ, ਚੌਪਰ ਚੜ੍ਹ ਕੇ ਜਿਹਦੇ ਵੀ ਜਾਣਾ ਚਲੇ ਜਾਣ,
ਹੂੰ।
ਨਹੀਂ ਲੱਭਣੀ।
ਜੀ ਬਿਲਕੁਲ, ਦੇਖੋ ਕੋਰਟ ਦੇ ਆਸਰੇ ਹੀ ਸਹੀ ਆਪਦਾ ਬਚਾ ਆਪਦੀ ਚਮੜੀ ਬਚਾ ਸਕਦੇ ਆ। ਹੁਣ ਜਦੋਂ ਕਿਸੇ ਚੀਜ਼ ਦੀ ਤਿਆਰੀ ਨਹੀਂ ਕਰਕੇ ਜਾਣੀ ਸ਼ਰਮਾ ਜੀ, ਤੇ ਉੱਥੇ ਫਿਰ ਜਵਾਬ ਕੀ ਔੜੇ ਇਹਨਾਂ ਨੂੰ, ਜਦੋਂ ਮਨਸ਼ਾ ਹੀ ਕੁਛ ਹੋਰ ਆ, ਕੋਰਟ 'ਚ ਜੋ ਮਰਜ਼ੀ ਕਹੀ ਜਾਣ।